ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ 31 ਮਈ ਹੈ ਜੀ 2025। ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਕਿ ਯੁੱਧ ਨਸ਼ੇ ਵਿਰੁੱਧ ਦੀ ਡੈਡਲਾਈਨ ਦਿੱਤੀ ਸੀ ਪੰਜਾਬ ਸਰਕਾਰ ਨੇ, ਵਿਸ਼ੇਸ਼ ਤੌਰ ਤੇ ਡੀਜੀਪੀ ਪੰਜਾਬ ਨੇ। ਜਦੋਂ ਡੀਜੀਪੀ ਬੋਲਦਾ, ਉਦੋਂ ਮਤਲਬ ਕਿ ਚੀਫ ਮਿਨਿਸਟਰ ਦੀ ਅਸ਼ੋਰੈਂਸ ਤੇ ਬੋਲ ਰਿਹਾ ਕਿ ਅਸੀਂ 31 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਮੇਰਾ ਤਾਂ ਇੱਕ ਸਾਦਾ ਜਿਹਾ ਸਵਾਲ ਆ ਭਗਵੰਤ ਮਾਨ ਨੂੰ ਔਰ ਡੀਜੀਪੀ ਪੰਜਾਬ ਨੂੰ ਕਿ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਿਹੜਾ ਗੁਰਦੁਆਰਾ ਸਾਹਿਬ ਜਾਣ ਵਾਲੀ ਤਾਂ ਕੋਈ ਤੁਹਾਡੀ ਨੌਬਤ ਨਹੀਂ ਗੀ। ਤੁਸੀਂ ਭਗਵੰਤ ਮਾਨ, ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਦਾ ਉਹ ਸਿੱਖ ਆ, ਕੋਈ ਬਹੁਤਾ ਭਰੋਸਾ ਵੀ ਨਹੀਂ ਰੱਖਦਾ ਹੋਣਾ, ਤਾਂ ਤੁਸੀਂ ਸਿਰਫ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਦੱਸ ਦਿਓ ਕਿ ਕੀ ਪੰਜਾਬ ਦੇ ਵਿੱਚ ਅੱਜ ਨਸ਼ੇ ਖਤਮ ਹੋ ਗਏ ਨੇ? ਅਗਰ ਨਸ਼ੇ ਖਤਮ ਹੋ ਗਏ ਨੇ ਤੇ ਅਸੀਂ ਤੁਹਾਡਾ ਕ੍ਰਿਟਿਸਿਜ਼ਮ ਬੰਦ ਕਰ ਦਿਆਂਗੇ। ਇੱਕ ਵਾਰ ਅਕਾਲ ਪੁਰਖ ਵਾਹਿਗੁਰੂ ਈਸ਼ਵਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਪਬਲਿਕ ਸਟੇਟਮੈਂਟ ਦੇ ਦਿਓ ਅੱਜ ਬਾਹਰ ਨਿਕਲ ਕੇ ਸ਼ਾਮ ਨੂੰ ਦੁਪਹਿਰ ਤੱਕ, ਕਿਉਂਕਿ 31 ਮਈ ਦੀ ਲਾਸਟ ਸ਼ਾਮ ਨੂੰ ਤੁਸੀਂ ਕਹਿ ਦਿਓ ਕਿ ਅਸੀਂ ਕਿਹਾ ਸੀਗਾ ਕਿ 31 ਮਈ ਤੱਕ ਪੰਜਾਬ 'ਚ ਨਸ਼ੇ ਖਤਮ ਕਰ ਦਿਆਂਗੇ ਤੇ ਅੱਜ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਦਿੱਤਾ। ਤੇ ਅਗਰ ਨਹੀਂ ਤਾਂ ਫਿਰ ਤੁਹਾਨੂੰ ਲੋਕਾਂ ਦੀ ਕਚਹਿਰੀ ਵਿੱਚ ਆਣ ਕੇ ਭਗਵੰਤ ਮਾਨ ਤੇ ਡੀਜੀਪੀ ਪੰਜਾਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਝੂਠ ਬੋਲਿਆ ਸੀਗਾ, ਕਿਉਂਕਿ ਇਸ ਤੋਂ ਪਹਿਲਾਂ ਉਹ ਜਿਹੜਾ ਹੈਗਾ ਧਾਲੀਵਾਲ ਇਹਨਾਂ ਦਾ ਮੰਤਰੀ, ਉਹਨੇ ਕਿਹਾ ਸੀ 31 ਦਸੰਬਰ ਨੂੰ 2024 ਚ ਅਸੀਂ ਨਸ਼ਾ ਮੁਕਤ ਕਰ ਦੇਣਾ ਤੇ ਅੱਜ ਆਪਾਂ 31 ਮਈ ਚ ਬੈਠੇ ਆ। ਮੇਰਾ ਮੰਨਣਾ ਵਾ, ਜੋ ਅਸਲ ਸੱਚਾਈ ਆ ਕਿ ਪੰਜਾਬ ਦੇ ਵਿੱਚ ਅੱਜ ਜਿਉਂ ਦੇ ਤਿਉਂ ਬਲਕਿ ਵੱਧ ਨਸ਼ੇ ਨੇ। ਆ ਪਿਛਲੇ ਦਿਨਾਂ ਦੇ ਵਿੱਚ 27 ਮੌਤਾਂ ਇਕੱਲੇ ਮਜੀਠੇ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਾਅਲੀ ਸ਼ਰਾਬ ਕਰਕੇ ਹੋਈਆਂ ਆ ਹੁਣੇ ਥੋੜੇ ਦਿਨ ਪਹਿਲਾਂ ਮਈ ਦੇ ਵਿੱਚ ਹੀ। ਔਰ ਇਸ ਤੋਂ ਬਾਅਦ ਤੁਰੰਤ ਥੋੜੇ ਦਿਨ ਬਾਅਦ ਤਿੰਨ ਮੌਤਾਂ ਜਾਅਲੀ ਸ਼ਰਾਬ ਪੀ ਕੇ ਲੁਧਿਆਣੇ ਵਿੱਚ ਹੋਈਆਂ। ਸੰਗਰੂਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਵਿੱਚ ਮਾਰਚ 2024 ਚ ਆਲਮੋਸਟ 20 ਬੰਦੇ ਜਿਹੜੇ ਸੀਗੇ ਗਰੀਬ ਤਬਕੇ ਦੇ, ਜਾਅਲੀ ਸ਼ਰਾਬ ਪੀ ਕੇ ਸੰਗਰੂਰ ਚ ਮਰੇ ਸੀਗੇ। ਔਰ ਇਸ ਤੋਂ ਇਲਾਵਾ ਜਿਹੜੇ ਓਵਰਡੋਜ਼ ਨਾਲ ਡੈਥਸ ਹੋ ਰਹੀਆਂ, ਰੀਸੈਂਟਲੀ ਬਰਨਾਲੇ ਦੇ ਦੋ ਨੌਜਵਾਨ ਮਰੇ ਨੇ, ਭਲੂਰ ਪਿੰਡ ਦੇ ਵਿੱਚ ਮੌਤਾਂ ਹੋਈਆਂ ਓਵਰਡੋਜ਼ ਕਰਕੇ। ਮੇਰੀ ਆਪਣੀ ਕਨਸਟੀਟੂਐਂਸੀ ਭੁਲੱਥ, ਮੈਂ ਤਾਂ ਭੋਗਾਂ ਤੇ ਗਿਆ ਨਾ ਉਹਨਾਂ ਦੇ, ਉੱਥੇ ਲੋਕੀ ਬੱਚੇ ਜਿਹੜੇ ਨੇ ਉਹ ਓਵਰਡੋਜ਼ ਨਾਲ ਮਰ ਰਹੇ। ਬਹੁਤ ਸਾਰੇ ਪੰਜਾਬ ਦੇ ਵਿੱਚ ਜਿਹੜੇ ਘਰ ਨੇ ਨਾ, ਜਿਹੜੇ ਮਾਂ-ਪਿਓ ਨੇ, ਉਹ ਆਪਣੇ ਬੱਚਿਆਂ ਦਾ ਕਬੂਲਣਾ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਜਿਹੜਾ ਉਹ ਨਸ਼ੇ ਦੇ ਓਵਰਡੋਜ਼ ਕਰਕੇ ਮਰਿਆ ਜਾਂ ਨਸ਼ੇ ਦੀ ਲਾਹਨਤ ਕਰਕੇ ਮਰਿਆ, ਉਹਨੂੰ ਛੁਪਾਉਂਦੇ ਨੇ। ਅਗਰ ਆਪਾਂ ਇਹ ਸਾਰੀਆਂ ਮੌਤਾਂ ਗਿਣਾਂਗੇ ਤਾਂ ਪਤਾ ਨਹੀਂ ਹਲੇ ਕਿੰਨਾ ਪੰਜਾਬ ਦੇ ਵਿੱਚ ਇਹ ਕਹਿਰ ਮਚਿਆ ਹੋਇਆ ਵਾ। ਆ ਮੇਰੇ ਕੋਲ ਕਾਫੀ ਡਾਟਾ ਹੈ, ਚਲੋ ਮੈਂ ਬਹੁਤ ਡਿਟੇਲ 'ਚ ਨਹੀਂ ਜਾਣਾ। ਜਿਹੜਾ ਹਾਈ ਕੋਰਟ ਨੇ ਝਾੜਾਂ ਪਾਈਆਂ ਇਹਨਾਂ ਨੂੰ ਰੀਸੈਂਟਲੀ, ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਚੀਫ ਸੈਕਟਰੀ ਨੂੰ ਕਿਹਾ ਕਿ the situation is very precarious, ਮਤਲਬ ਕਿ ਬਹੁਤ ਖਤਰਨਾਕ ਸਿਚੁਏਸ਼ਨ ਹੈ। ਆ ਮੇਰੇ ਕੋਲ ਡਾਟਾ ਹੈ 2021, 22, 23, 24 ਦਾ ਸਾਰਾ, ਅਗਰ ਤੁਸੀਂ ਦੇਖੋਗੇ ਇਸ ਡਾਟੇ 'ਚ 2020-21 ਚ 36 ਮੌਤਾਂ ਹੋਈਆਂ ਓਵਰਡੋਜ਼ ਕਰਕੇ ਡਰੱਗਸ ਦੇ। 21-22 ਦੇ ਵਿੱਚ, ਜਿਹੜਾ ਆਫੀਸ਼ੀਅਲ ਡਾਟਾ ਕਹਿ ਰਿਹਾ, ਹਾਲਾਂਕਿ ਬੜਾ ਟੋਨ ਡਾਊਨ ਹੁੰਦਾ, ਸਰਕਾਰੀ ਟਾਈਪ ਡਾਟਾ ਵਾ, 2021-22 ਦੇ ਵਿੱਚ 71 ਮੌਤਾਂ ਹੋਈਆਂ ਤੇ 2022-23 ਚ 159 ਮੌਤਾਂ ਹੋਈਆਂ। ਇਹ ਡਾਟਾ ਜਿਹੜਾ NCRB ਦਾ ਜਿਹੜਾ ਹੁੰਦਾ ਨਾ ਜੀ, ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਦਾ, ਮਤਲਬ ਜਿਹਦੇ ਚ ਉਹ ਸਾਰਾ ਡਾਟਾ ਇਕੱਠਾ ਕਰਦੇ ਆ। ਪੰਜਾਬ ਇਸ ਵਕਤ ਹਾਈਐਸਟ ਹੀ ਹੈ। ਜਿਹੜਾ ਜਾਅਲੀ ਸ਼ਰਾਬ ਦੀ ਮੈਂ ਗੱਲ ਕੀਤੀ, ਤੁਸੀਂ ਦੇਖ ਰਹੇ ਹੋ ਰੁਕ ਨਹੀਂ ਰਹੀ। ਔਰ ਜਦੋਂ ਇਹ ਦਾਅਵੇ ਕਰ ਰਹੇ ਵੱਡੇ ਵੱਡੇ, ਉਹਨਾਂ ਦਿਨਾਂ ਦੇ ਵਿੱਚ 27 ਮੌਤਾਂ ਮਜੀਠੇ ਵਿੱਚ ਤਾਜ਼ੀਆਂ ਹੋਈਆਂ। ਉਹ ਐਲਕੋਹਲ ਡਰੱਗਸ ਦਾ ਹਿੱਸਾ ਹੀ ਆ। ਔਰ ਵੈਸੇ ਵੀ ਆਪਾਂ ਸਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਨਸ਼ਾ ਅੱਜ ਵੀ ਮਿਲ ਰਿਹਾ ਵਾ। ਵੀਡੀਓਜ਼ ਆਫ ਐਂਡ ਔਨ, ਇੱਥੋਂ ਤੱਕ ਕਿ ਲੜਕੀਆਂ ਦੀਆਂ, ਔਰਤਾਂ ਦੀਆਂ, ਨੌਜਵਾਨਾਂ ਦੀਆਂ, ਆਊਟ ਆਫ ਕੰਟਰੋਲ। ਮੈਂ ਆਪਣੇ ਸੋਸ਼ਲ ਮੀਡੀਆ ਤੇ ਉਹ ਸ਼ੇਅਰ ਕਰਦਾ ਰਹਿਣਾ। ਅਸੀਂ ਕਿਸੇ ਨੂੰ ਕੋਈ ਬਦਨਾਮ ਕਰਨ ਦੀ ਗੱਲ ਨਹੀਂ ਕਰ ਰਹੇ, ਲੇਕਿਨ ਮੈਂ ਇਹਨਾਂ ਦੇ ਝੂਠ ਦਾ ਪਰਦਾਫਾਸ਼ ਕਰਨਾ ਚਾਹੁੰਦਾ, ਜਿਹੜਾ ਫਰਜ਼ੀ ਇਨਕਲਾਬੀ ਖੋਖਲੇ ਤੇ ਵੱਡੇ ਦਾਅਵੇ ਕਰਕੇ ਸਾਰੇ ਪੰਜਾਬ ਦੇ ਵਿੱਚ ਬੋਰਡ ਲੱਗੇ ਹੋਏ ਨੇ, ਸਾਰੇ ਪੰਜਾਬ ਦੇ ਬਾਹਰਲੀਆਂ ਅਖਬਾਰਾਂ 'ਚ, ਟੈਲੀਵਿਜ਼ਨਾਂ ਵਿੱਚ, ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਤਾ, ਨਸ਼ੇ ਦੇ ਤਸਕਰਾਂ ਦੀ ਸਾਨੂੰ ਜਾਣਕਾਰੀ ਦਿਓ। ਇਹ ਸਰਾਸਰ ਝੂਠ ਹੈ। ਔਰ